ਔਰ ਕਿਤੇ ਨਾ ਕਿਤੇ ਮਜਬੂਰੀਆਂ ਕਰਕੇ ਉਹਨਾਂ ਨੂੰ ਗਲਤ ਰਸਤੇ ਜਿਹੜੇ ਅਖਤਿਆਰ ਕਰਨੇ ਪੈਂਦੇ ਆ, ਉਹਦੇ ਕਰਕੇ ਉਹ ਨਾ ਸਕਸੈਸ ਹੋਇਆ ਤੇ ਉਹ ਵਾਪਸ ਆਏ ਆ। ਉਹਦੇ ਗੌਰਮੈਂਟ ਦੀਆਂ ਕੁਝ ਪਾਲਿਸੀਜ਼ ਤੋਂ ਲੋਕ ਤੰਗ ਹੋ ਕੇ ਵਿਦੇਸ਼ਾਂ ਵੱਲ ਮੂੰਹ ਕਰਦੇ ਆ ਕਿ ਇਹਦੇ ਵਿੱਚ ਨਾ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ ਕਿ ਸ਼ਾਇਦ ਪੰਜਾਬੀ ਹੀ ਦੋ ਨੰਬਰ 'ਚ ਜਾਂਦੇ ਆ। ਹਾਲਾਂਕਿ ਸਾਡੇ ਪੰਜਾਬੀਆਂ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਨਾ ਬਹੁਤ ਵਧੀਆ ਬਿਜ਼ਨਸ ਸਟੈਬਲਿਸ਼ ਕੀਤਾ ਔਰ ਕਿਤੇ ਨਾ ਕਿਤੇ ਸਾਡੀ ਗੌਰਮੈਂਟ ਦੀ ਨਲਾਇਕੀ ਇਹ ਹੈਗੀ ਆ ਕਿ ਸਾਡੇ ਪੰਜਾਬ ਦੇ ਤੀਹ ਲੋਕ, ਹਰਿਆਣੇ ਦੇ ਤੇਤੀ ਲੋਕ, ਗੁਜਰਾਤ ਦੇ ਤੇਤੀ ਲੋਕ, ਕੁਝ ਲੋਕ ਥੋੜ੍ਹੇ ਅਦਰ ਸਟੇਟ ਦੇ, ਔਰ ਸਾਡੇ ਦੇਸ਼ ਦੇ ਵਿੱਚ ਇਕੱਲਾ ਅੰਮ੍ਰਿਤਸਰ ਏਅਰਪੋਰਟ ਤਾਂ ਹੈ ਨਹੀਂ ਸੀ ਗਿਆ। ਗੌਰਮੈਂਟ ਨੂੰ ਇਹ ਪਾਲਿਸੀ ਕੋਈ ਨਾ ਕੋਈ ਬਣਾਉਣੀ ਚਾਹੀਦੀ ਸੀ। ਅੱਗੇ ਵੀ ਜੇ ਕੋਈ ਆਪਣਾ ਬੰਦਾ ਉੱਥੋਂ ਵਾਪਸ ਆ ਰਿਹਾ ਤਾਂ ਗੌਰਮੈਂਟ ਨੂੰ ਚਾਹੀਦਾ ਕਿ ਉਹ ਆਪਣੇ ਖਰਚੇ ਤੇ ਉਹਨੂੰ ਵਾਪਸ ਲੈ ਕੇ ਆਉਣ, ਕਿ ਕਿਤੇ ਨਾ ਕਿਤੇ ਜਿਹੜੇ ਗਲਤ ਤਰੀਕੇ ਹੈਗੇ ਆ ਉਹਨਾਂ ਨਾਲ ਵਿਦੇਸ਼ ਨਾ ਜਾਣ, ਕਿਉਂਕਿ ਸਾਡੇ ਮੁਲਕ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਰੀਆਂ ਜਾ ਸਕਦੀਆਂ ਹੈਗੀ ਜੀ। ਇਕੱਲੇ ਪੰਜਾਬ ਨਾਲ ਆਪਾਂ ਰਲਾ ਕੇ ਨਹੀਂ ਕਰ ਸਕਦੇ। ਗੁਜਰਾਤ ਤੋਂ ਬਹੁਤ ਲੋਕ ਜਾਂਦੇ ਆ, ਜਿੱਥੋਂ ਦੇ ਸਾਡੇ ਮੋਦੀ ਸਾਹਿਬ ਹੈਗੇ ਆ, ਔਰ ਗੁਜਰਾਤ ਤੋਂ ਵੱਡੇ ਲੈਵਲ ਤੇ ਲੋਕ ਜਿਹੜੇ ਹੈਗੇ ਆ ਡੋਂਕੀ ਥਰੂ ਬਾਹਰ ਜਾਂਦੇ ਆ।
ਹੂੰ ਹੂੰ ਹੂੰ
ਹਰਿਆਣੇ ਤੋਂ ਬਹੁਤ ਲੋਕ ਜਾਂਦੇ। ਰਿਫਿਊਜੀ ਨੂੰ ਨਾ ਹੁਣ ਤੱਕ ਲੋਕ ਇਹ ਸਮਝਦੇ ਸੀ ਬੜਾ ਸੌਖਾ ਤਰੀਕਾ ਹੈਗਾ ਕਿਸੇ ਵੀ ਮੁਲਕ ਦੇ ਵਿੱਚ ਪੱਕੇ ਹੋਣਾ, ਔਰ ਬਹੁਤ ਲੰਮੇ ਟਾਈਮ ਤੋਂ ਇਹ ਕਿਤੇ ਨਾ ਕਿਤੇ ਸਕਸੈਸ ਵੀ ਹੁੰਦੇ ਰਹੇ ਆ ਲੋਕ।
ਹੂੰ ਹੂੰ
ਬਟ ਹੁਣ ਜਿਹੜਾ ਸਾਡਾ ਮੁਲਕ ਹੈਗਾ ਨਾ, ਹਿੰਦੁਸਤਾਨ ਜਿਹੜਾ ਮੁਲਕ ਹੈਗਾ, ਉਹ ਕਿਤੇ ਨਾ ਕਿਤੇ ਸੇਫੈਸਟ ਕੰਟਰੀ ਦੇ ਵਿੱਚ ਹੈ। ਤੇ ਇਸ ਮੁੱਦੇ ਨੂੰ ਨਾ ਹੱਥ ਘੜੀਆਂ ਵਾਲੇ ਨੂੰ ਬਹੁਤ ਉੱਪਰ ਕਰਕੇ ਦਿਖਾਇਆ ਜਾ ਰਿਹਾ। ਬਟ ਕੀ ਤੁਸੀਂ ਸੋਚੋਗੇ ਕਿ ਇੱਕ ਫਲਾਈਟ ਆ ਹਵਾ ਦੇ ਵਿੱਚ ਉੱਡ ਰਹੀ ਆ, ਇੱਕ ਸੌ ਚਾਰ ਬੰਦੇ ਉਹਦੇ ਵਿੱਚ ਹੈਗੇ ਉਹ ਜਿਨ੍ਹਾਂ ਨੂੰ ਬਾਰਡਰ ਤੋਂ ਫੜਿਆ ਗਿਆ।
ਹੂੰ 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 ਇਸ ਵਕਤ ਕਾਨੂੰਨ ਵਿਵਸਥਾ ਨੂੰ ਲੈ ਕੇ ਹਰ ਇੱਕ ਦੇਸ਼ ਸਖਤ ਹੈ। ਬੀਤੀ ਦਿਨੀ U S A ਵੱਲੋਂ ਸਖਤ ਆਦੇਸ਼ ਜਾਰੀ ਕੀਤੇ ਗਏ ਸੀ, ਜਿਸ ਦੇ ਚੱਲਦਿਆਂ ਕੁਝ ਭਾਰਤੀਆਂ ਨੂੰ ਵਾਪਸ ਡਿਪੋਰਟ ਕੀਤਾ ਗਿਆ ਹੈ, ਕਿਉਂਕਿ ਉਹਨਾਂ ਵੱਲੋਂ ਡੋਂਕੀ ਦਾ ਜ਼ਰੀਆ ਵਰਤਿਆ ਗਿਆ ਸੀ। ਇਸ ਚੀਜ਼ ਨੂੰ ਲੈ ਕੇ ਨਵੇਂ ਜੋ ਲਾ ਆ ਰਹੇ ਨੇ, ਇਹਨਾਂ ਚੀਜ਼ ਨੂੰ ਲੈ ਕੇ ਅੱਜ ਆਪਾਂ ਗੱਲਬਾਤ ਕਰਾਂਗੇ ਵਿਸਤਾਰ ਤੇ। ਅਸੀਂ ਪਹੁੰਚੇ ਹਾਂ ਵੀਜ਼ਾ ਵੇਵ, ਸਾਡੇ ਨਾਲ ਸਿਮਰਜੀਤ ਭੁੱਲਰ ਨੇ, ਵੀਜ਼ਾ ਮਾਹਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਸਿਨੈਰੀਓ ਨਿਕਲ ਕੇ ਸਾਹਮਣੇ ਆਉਂਦਾ ਤੇ ਕਿਵੇਂ ਦੇਖਦੇ ਆ ਚੀਜ਼ ਨੂੰ। ਸਿਮਰ ਜੀ, ਪਹਿਲਾਂ ਤਾਂ khabarnama ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਧੰਨਵਾਦ ਕਿ ਤੁਸੀਂ ਜਿਹੜਾ ਕਰੰਟ ਮੁੱਦਾ ਹੈਗਾ ਉਹਨੂੰ ਲੈ ਕੇ ਲੋਕਾਂ ਦੇ ਸਾਹਮਣੇ ਪੇਸ਼ ਹੋ ਰਹੇ ਹੋ। ਔਰ ਸਾਡੇ ਲਈ ਕਿਤੇ ਨਾ ਕਿਤੇ ਬੜੀ ਮੰਦਭਾਗੀ ਖਬਰ ਹੈਗੀ ਆ ਕਿ ਸਾਡੇ ਜਿਹੜੇ ਲੋਕ ਹੈਗੇ ਆ, ਜਿਹੜੇ ਆਪਣੇ ਰੁਜ਼ਗਾਰ ਚੰਗੀ ਚੰਗੇ ਰੁਜ਼ਗਾਰ ਦੇ ਲਈ ਵਿਦੇਸ਼ਾਂ ਵੱਲ ਜਾਂਦੇ ਆ ਔਰ ਕਿਤੇ ਨਾ ਕਿਤੇ ਮਜਬੂਰੀਆਂ ਕਰਕੇ ਉਹਨਾਂ ਨੂੰ ਗਲਤ ਰਸਤੇ ਜਿਹੜੇ ਅਖਤਿਆਰ ਕਰਨੇ ਪੈਂਦੇ ਆ, ਉਹਦੇ ਕਰਕੇ ਉਹ ਨਾ ਸਕਸੈਸ ਹੋਇਆ ਤੇ ਉਹ ਵਾਪਸ ਆਏ ਆ। ਉਹਨਾਂ ਲਈ ਕਿਤੇ ਨਾ ਕਿਤੇ ਸਾਡੇ ਲਈ ਅਤੇ ਉਹਨਾਂ ਲਈ ਬਹੁਤ ਮਾੜੀ ਖਬਰ ਹੈਗੀ ਆ। ਔਰ ਇਹਦੇ 'ਤੇ ਆਪਾਂ ਹੋਰ ਵੀ ਅੱਜ ਗੱਲਾਂ ਬਾਤਾਂ ਕਰਦੇ ਹਾਂ, ਜੋ ਤੁਹਾਡੇ ਕੁਐਸਚਨ ਆ ਤੁਸੀਂ ਕਰ ਸਕਦੇ ਹੋ ਸਾਨੂੰ।
ਸਿਮਰ ਜੀ, ਗੱਲ ਕਰੀਏ, ਕਾਫੀ ਫਰਕ ਆਉਣ ਵਾਲੇ ਦਿਨਾਂ 'ਚ ਦਿਖ ਰਿਹਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕੈਨੇਡਾ ਵੱਲੋਂ ਸਖਤਾਈ ਕੀਤੀ ਗਈ ਸੀਗੀ, ਹੁਣ U S A ਇਹ ਉਹੀ ਕਰ ਰਿਹਾ, ਕਿਉਂਕਿ ਪਹਿਲਾਂ ਯੂਕੇ ਦੇ ਵਿੱਚ ਇਦਾਂ ਹੀ ਹੁੰਦਾ ਸੀਗਾ, ਪਰ ਹੁਣ ਇੰਨੀ ਵੱਡੀ ਮਾਤਰਾ ਦੇ ਵਿੱਚ ਪਹਿਲੀ ਵਾਰ ਦੇਖਿਆ ਗਿਆ ਕਿ ਡਿਪੋਰਟ ਕੀਤੇ ਗਏ ਆ ਸਿੱਧਾ ਫੌਜ ਉਹਨੂੰ ਜਿਹੜੀ ਇੱਥੇ ਇੰਡੀਆ ਛੱਡ ਕੇ ਗਈ ਹੈਗੀ ਆ। ਇਹ ਸਾਰੇ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਲੋਕ ਹੁਣ ਦੱਸ ਰਹੇ ਨੇ ਕਿ ਲੱਖਾਂ ਰੁਪਏ ਖਰਚ ਕੇ ਉੱਥੇ ਗਏ ਸੀ ਉਹ?
ਕਿਤੇ ਨਾ ਕਿਤੇ ਗੌਰਮੈਂਟ ਦੀਆਂ ਕੁਛ ਪਾਲਿਸੀਜ਼ ਤੋਂ ਲੋਕ ਤੰਗ ਹੋ ਕੇ ਵਿਦੇਸ਼ਾਂ ਵੱਲ ਮੂੰਹ ਕਰਦੇ ਆ।
ਬਟ ਸਭ ਤੋਂ ਵੱਡੀ ਸਾਡੀ ਇਹਦੇ ਵਿੱਚ ਇਹ ਪ੍ਰੋਬਲਮ ਹੈਗੀ ਆ ਕਿ ਇਹਦੇ ਵਿੱਚ ਨਾ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ ਕਿ ਸ਼ਾਇਦ ਪੰਜਾਬੀ ਹੀ ਦੋ ਨੰਬਰ 'ਚ ਜਾਂਦੇ ਆ। ਹਾਲਾਂਕਿ ਸਾਡੇ ਪੰਜਾਬੀਆਂ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਨਾ ਬਹੁਤ ਵਧੀਆ ਬਿਜ਼ਨਸ ਸਟੈਬਲਿਸ਼ਡ ਕੀਤੇ ਆਪਣੇ ਔਰ ਬਹੁਤ ਚੰਗਾ ਜੀਵਨ ਬਤੀਤ ਕਰ ਰਹੇ ਆ, ਔਰ ਸਾਰੇ ਹੀ ਜਿਹੜੇ ਪੰਜਾਬੀ ਹੈਗੇ ਉਹ ਦੋ ਨੰਬਰ 'ਚ ਨਹੀਂ ਗਏ ਹੋਏ। ਕੁਛ ਲੋਕ ਆਪਣੀ ਮਜਬੂਰੀ ਕਰਕੇ ਗਏ ਸੀ। ਹੁਣ ਜੇ ਤੁਸੀਂ ਨੋਟ ਕਰੋ ਕਿ USA ਨੇ ਇਕੱਲਾ ਇੰਡੀਅਨ ਲੋਕਾਂ ਨੂੰ ਨਹੀਂ, ਅਦਰ ਜਿਹੜੇ ਕੰਟਰੀਆਂ ਦੇ ਲੋਕ ਹੈਗੇ ਉਹਨਾਂ ਨੂੰ ਵੀ ਡਿਪੋਰਟ ਕਰਨ ਲਈ ਆਪਣਾ ਇੱਕ ਐਲਾਨ ਜਾਰੀ ਕਰਤਾ। ਔਰ ਕਿਤੇ ਨਾ ਕਿਤੇ ਸਾਡੀ ਗੌਰਮੈਂਟ ਦੀ ਨਲਾਇਕੀ ਇਹ ਹੈਗੀ ਆ ਕਿ ਸਾਡੇ ਪੰਜਾਬ ਦੇ ਤੀਹ ਲੋਕ, ਹਰਿਆਣੇ ਦੇ ਤੇਤੀ ਲੋਕ, ਗੁਜਰਾਤ ਦੇ ਤੇਤੀ ਲੋਕ, ਕੁਛ ਲੋਕ ਥੋੜ੍ਹੇ ਅਦਰ ਸਟੇਟ ਦੇ, ਔਰ ਸਾਡੇ ਦੇਸ਼ ਦੇ ਵਿੱਚ ਇਕੱਲਾ ਅੰਮ੍ਰਿਤਸਰ ਏਅਰਪੋਰਟ ਤਾਂ ਹੈ ਨਹੀਂ ਸੀਗਾ। ਕਿਤੇ ਨਾ ਕਿਤੇ ਇਹਦੇ ਵਿੱਚ ਪੰਜਾਬੀਆਂ ਨੂੰ ਦਿਖਾਇਆ ਜਾ ਰਿਹਾ ਕਿ ਪੰਜਾਬੀ ਦੋ ਨੰਬਰ 'ਚ ਜਾ ਕੇ ਪ੍ਰਵੇਸ਼ ਕਰਦੇ ਆ ਉਹਨਾਂ ਮੁਲਕਾਂ ਦੇ ਵਿੱਚ। ਹਾਲਾਂਕਿ ਪੰਜਾਬੀ ਵੈਲ ਸੈਟਲਡ ਹੈਗੇ ਆ ਉੱਥੇ ਔਰ ਪੰਜਾਬੀ ਉੱਥੋਂ ਦੀ ਗੌਰਮੈਂਟ ਦੇ ਵਿੱਚ ਹੈਗੇ ਆ, ਪਰ ਸਾਡੀ ਗੌਰਮੈਂਟ ਨੂੰ ਕਿਤੇ ਨਾ ਕਿਤੇ ਇਹ ਚਾਹੀਦਾ ਸੀ। ਕੋਲੰਬੀਆ ਨੇ ਇੱਕ ਐਕਸ਼ਨ ਲਿਆ, ਜਦੋਂ ਕੋਲੰਬੀਆ ਗੌਰਮੈਂਟ ਨੂੰ ਉਹਨਾਂ ਨੇ ਦੱਸਿਆ ਕਿ ਤੁਹਾਡੇ ਕੁਝ ਲੋਕ ਅਸੀਂ ਵਾਪਸ ਭੇਜ ਰਹੇ ਹਾਂ, ਉਹਨਾਂ ਨੇ ਕਿਹਾ ਕਿ ਤੁਸੀਂ ਵਾਪਸ ਨਹੀਂ ਭੇਜੋਗੇ, ਅਸੀਂ ਆਪਣੇ ਲੋਕਾਂ ਨੂੰ ਆਪ ਲੈ ਜਾਵਾਂਗੇ, ਅਸੀਂ ਆਪਣੇ ਲੋਕ ਜਿਹੜੇ ਹੈਗੇ ਉਹਨਾਂ ਨੂੰ ਆਪਣੇ ਮੁਲਕ ਦੇ ਵਿੱਚ ਲੈ ਕੇ ਜਾਵਾਂਗੇ ਔਰ welcome ਕਰਾਂਗੇ।
ਲੈ ਜਾਵਾਂਗੇ,
ਔਰ ਕਿਤੇ ਨਾ ਕਿਤੇ ਤੁਸੀਂ ਜਿੱਦਣ ਦੀ ਇਹ ਨਿਊਜ਼ ਚੱਲ ਰਹੀ ਹੈ, ਇਹ ਨਿਊਜ਼ ਨੂੰ ਇੰਨਾ ਹਾਈਲਾਈਟ ਕਰਕੇ ਦਿਖਾਇਆ ਜਾ ਰਿਹਾ ਕਿ ਉਹਨਾਂ ਨੂੰ ਹੱਥ ਕੜੀਆਂ ਲਾਈਆਂ ਗਈਆਂ, ਉਹਨਾਂ ਨੂੰ ਇਸ ਤਰੀਕੇ ਨਾਲ ਕੀਤਾ ਗਿਆ। ਗੌਰਮੈਂਟ ਨੂੰ ਇਹ ਪਾਲਿਸੀ ਕੋਈ ਨਾ ਕੋਈ ਬਣਾਉਣੀ ਚਾਹੀਦੀ ਸੀ। ਅੱਗੇ ਵੀ ਜੇ ਕੋਈ ਆਪਣਾ ਬੰਦਾ ਉੱਥੋਂ ਵਾਪਸ ਆ ਰਿਹਾ ਤਾਂ ਗੌਰਮੈਂਟ ਨੂੰ ਚਾਹੀਦਾ ਕਿ ਉਹ ਆਪਣੇ ਖਰਚੇ 'ਤੇ ਉਹਨੂੰ ਵਾਪਸ ਲੈ ਕੇ ਆਉਣ ਔਰ ਵਧੀਆ ਤਰੀਕੇ ਨਾਲ ਲੈ ਕੇ ਆਉਣ। ਕਿਤੇ ਨਾ ਕਿਤੇ ਉਹਨਾਂ 'ਤੇ ਵੀ ਇਹ ਦੁੱਖ ਦੀ ਘੜੀ ਹੈਗੀ ਹੈ ਜਿਹੜੇ ਲੋਕ ਵਾਪਸ ਆ ਰਹੇ ਆ, ਕਿਉਂਕਿ ਇੱਕ ਤਾਂ ਉਹਨਾਂ ਦੇ ਸੁਪਨੇ ਖਤਮ ਹੋ ਗਏ, ਇੱਕ ਲੱਖਾਂ ਰੁਪਈਆ ਖਤਮ ਹੋ ਗਿਆ। ਔਰ ਅੱਗੇ ਲੋਕਾਂ ਨੂੰ ਸਮਝਦਾਰ ਹੋਣਾ ਚਾਹੀਦਾ ਕਿ ਕਿਤੇ ਨਾ ਕਿਤੇ ਜਿਹੜੇ ਗਲਤ ਤਰੀਕੇ ਹੈਗੇ ਆ ਉਹਨਾਂ ਨਾਲ ਵਿਦੇਸ਼ ਨਾ ਜਾਣ, ਕਿਉਂਕਿ ਸਾਡੇ ਮੁਲਕ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਰੀਆਂ ਜਾ ਸਕਦੀਆਂ, ਆਉਣ ਵਾਲੇ ਟਾਈਮ ਦੇ ਵਿੱਚ ਵੀ ਕੀਤੀਆਂ ਜਾ ਸਕਦੀਆਂ, ਪਿਛਲੇ ਟਾਈਮ 'ਚ ਵੀ ਕੀਤੀਆਂ ਜਾ ਸਕਦੀਆਂ। ਔਰ ਗੌਰਮੈਂਟ ਨੂੰ ਵੀ ਚਾਹੀਦਾ ਕੁਛ ਇਸ ਤਰ੍ਹਾਂ ਦੀਆਂ ਪਾਲਿਸੀਆਂ ਬਣਾ ਦਿਓ ਕਿ ਲੋਕ ਤੁਹਾਡੇ ਤੋਂ ਤੰਗ ਹੋ ਕੇ ਵਿਦੇਸ਼ ਨਾ ਜਾਣ।
ਅਸਲ ਵਿੱਚ ਸਭ ਤੋਂ ਵੱਡਾ ਇਹੀ ਸਵਾਲ ਖੜਾ ਹੁੰਦਾ ਹੈ ਕਿ ਹੁਣ ਲੋਕੀ ਦੱਸ ਰਹੇ ਕਿ ਚਾਲੀ ਚਾਲੀ ਲੱਖ ਰੁਪਏ ਲੱਗੇ ਆ। ਹੁਣ ਅੱਜ ਹਰ ਇੱਕ ਲੀਡਰ ਦੇ ਹੱਥ ਦੇ ਵਿੱਚ ਫੱਟੀ ਫੜੀ ਹੋਈ ਹੈ, ਵਿਰੋਧ ਕਰ ਰਹੇ ਨੇ ਬੀਜੇਪੀ ਦੀ ਸਰਕਾਰ ਦੇ। ਆਪਾਂ ਸਿੱਧੇ ਤੌਰ ਤੇ ਮੈਂ ਸਵਾਲ ਕਰਦਾ ਵੀ ਬੀਜੇਪੀ ਦੇ ਖਿਲਾਫ ਕਰ ਰਹੇ, ਪਰ ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਕਿ ਜਿਹੜੇ ਕੰਡੇ ਬੀਜੇ ਗਏ ਨੇ, ਪੰਜਾਬ ਤੋਂ ਲੋਕ ਜਾ ਰਹੇ ਨੇ ਬਾਹਰ, ਤੇ ਇਹ ਸਰਕਾਰਾਂ ਦੇ ਆਪ ਦੇ ਖੁਦ ਹੀ ਬੀਜੇ ਹੋਏ ਆ ਜਿਨ੍ਹਾਂ ਦਾ ਅੱਜ ਜਿਹੜਾ ਸਾਨੂੰ ਭੁਗਤਣਾ ਪੈ ਰਿਹਾ।
ਇਹ ਜਿਹੜੀ ਗੱਲ ਹੈਗੀ ਜੀ ਇਕੱਲੇ ਪੰਜਾਬ ਨਾਲ ਆਪਾਂ ਰਲਾ ਕੇ ਨਹੀਂ ਕਰ ਸਕਦੇ। ਗੁਜਰਾਤ ਤੋਂ ਬਹੁਤ ਲੋਕ ਜਾਂਦੇ ਆ, ਜਿੱਥੋਂ ਦੇ ਸਾਡੇ ਮੋਦੀ ਸਾਹਿਬ ਹੈਗੇ ਆ, ਔਰ ਗੁਜਰਾਤ ਤੋਂ ਵੱਡੇ ਲੈਵਲ ਤੇ ਲੋਕ ਜਿਹੜੇ ਹੈਗੇ ਆ ਡੋਂਕੀ ਥਰੂ ਬਾਹਰ ਜਾਂਦੇ ਆ। ਹਰਿਆਣੇ ਤੋਂ ਬਹੁਤ ਲੋਕ ਜਾਂਦੇ ਆ। ਪੰਜਾਬ ਤੋਂ ਕਿਤੇ ਨਾ ਕਿਤੇ ਗੁਜਰਾਤ ਤੇ ਹਰਿਆਣੇ ਤੋਂ ਕਿਤੇ ਨਾ ਕਿਤੇ ਘੱਟ ਲੋਕ ਬਾਹਰ ਜਾਂਦੇ ਆ ਡੋਂਕੀ ਲਾ ਕੇ, ਕਿਉਂਕਿ ਐਜੂਕੇਟਡ ਲੋਕ ਹੈਗੇ ਆ। ਬਟ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਕੀ ਲੱਗਦਾ ਕਿ ਮਜਬੂਰੀਆਂ, ਔਰ ਕਿਸੇ ਦਾ ਰਿਸ਼ਤੇਦਾਰ ਗਿਆ ਸੀ, ਉਹ ਸਕਸੈਸਫੁਲ ਹੋ ਗਿਆ, ਉਹਨੂੰ ਦੇਖ ਕੇ ਕਿਤੇ ਨਾ ਕਿਤੇ ਲੋਕਾਂ ਨੂੰ ਕਈ ਵਾਰੀ ਨਾ ਸਾਡੇ ਕੋਲੇ ਵੀ ਕਈ ਲੋਕ ਆਉਂਦੇ ਆ ਕਿ ਅਸੀਂ ਅਮਰੀਕਾ ਜਾਣਾ, ਅਸੀਂ ਕਹਿੰਦੇ ਕਿ ਸਭ ਤੋਂ ਪਹਿਲਾਂ ਤੁਸੀਂ ਇੰਟਰਵਿਊ ਦਿਓ, ਇੰਟਰਵਿਊ ਦੇ ਕੇ ਦੇਖੋ, ਜੇ ਤੁਹਾਡੀ ਕਾਬਲੀਅਤ ਹੈਗੀ ਹੈ ਤਾਂ ਤੁਹਾਨੂੰ USA ਜਿਹੜਾ ਹੈਗਾ ਡਾਇਰੈਕਟ ਵੀਜ਼ਾ ਵੀ ਦੇ ਦਿੰਦਾ। ਪਰ ਕਿਸੇ ਦਾ ਰਿਸ਼ਤੇਦਾਰ ਗਿਆ, ਉਹ ਕਹਿੰਦਾ ਜੀ ਮੈਂ ਤਾਂ ਜਾਣਾ ਹੀ ਡੋਂਕੀ ਥਰੂ ਆ, ਬਟ ਜਿਹੜੇ ਚੰਗੇ ਲੋਕ ਹੈਗੇ, ਉਹ ਡੋਂਕੀ ਦਾ ਕੰਮ ਨਹੀਂ ਕਰਦੇ। ਜਿੱਦਾਂ ਅਸੀਂ ਕਦੇ ਵੀ ਡੋਂਕੀ ਲਈ ਕਿਸੇ ਨੂੰ ਕਿਹਾ ਨਹੀਂ ਹੋਣਾ, ਔਰ ਅਸੀਂ ਪਿਛਲੇ ਛੇ ਸੱਤ ਸਾਲਾਂ ਤੋਂ ਇਹ ਕੰਮ ਕਰ ਰਹੇ ਹਾਂ, ਇੱਕ ਵੀ ਬੰਦਾ ਗਲਤ ਤਰੀਕੇ ਨਾਲ ਅਸੀਂ ਬਾਹਰ ਨਹੀਂ ਭੇਜਿਆ। ਔਰ ਕੋਸ਼ਿਸ਼ ਇਹ ਹੁੰਦੀ ਕਿ ਅਗਲੇ ਨੂੰ ਗਾਈਡ ਕੀਤਾ ਜਾਵੇ। ਹਰ ਇੱਕ ਗੌਰਮੈਂਟ ਨੂੰ ਪਤਾ ਹੁੰਦਾ, ਜਦੋਂ ਸਾਡੇ ਮੁਲਕ ਦੇ ਵਿੱਚੋਂ ਇੱਕ ਰੁਪਿਆ ਵੀ ਬਾਹਰ ਜਾਂਦਾ, ਕਿਸੇ ਵੀ ਤਰੀਕੇ ਨਾਲ ਜਾਂਦਾ, ਕਿ ਕਿਤੇ ਨਹੀਂ ਇਹ ਹੈਗਾ ਕਿ ਗੌਰਮੈਂਟ ਨੂੰ ਨਾ ਪਤਾ ਹੋਵੇ। ਹੁਣ ਤੱਕ ਲੱਖਾਂ ਹੀ ਰੁਪਈਆ, ਅਰਬਾਂ ਰੁਪਈਆ ਸਾਡਾ USA ਚਲਾ ਗਿਆ ਹੋਣਾ ਡੋਂਕੀਆਂ ਵਾਲੇ ਥਰੂ।
ਹੂੰ
ਔਰ ਗੌਰਮੈਂਟ ਨੂੰ ਪਹਿਲਾਂ ਹੀ ਇਹ ਪਾਲਿਸੀਆਂ ਤੇ ਧਿਆਨ ਦੇਣਾ ਚਾਹੀਦਾ। ਹੁਣ ਹੁਣ ਹੀ ਚਲੋ ਜਿਹੜਾ ਪਿੱਛੇ ਸਮਾਂ ਲੰਘ ਗਿਆ ਲੰਘ ਗਿਆ, ਹੁਣ ਹੀ ਲੋਕਾਂ ਨੂੰ ਗਾਈਡ ਕਰਨ ਵੀ ਇਸ ਤਰੀਕੇ ਨਾਲ ਵਿਦੇਸ਼ ਜਾਣ ਵਾਲਾ ਜਿਹੜਾ ਕੰਮ ਹੈਗਾ, ਉਹਨੂੰ ਬੰਦ ਕਰਨ।
ਅ, ਗੱਲ ਕਰੀਏ, ਅ, ਲੋਕ ਕਿਤੇ ਨਾ ਕਿਤੇ ਫਿਰ ਕਿਉਂ ਨਹੀਂ ਸਮਝ ਰਹੇ? ਪਤਾ ਵੀ ਇਹ ਚੀਜ਼ ਮੈਕਸੀਕੋ ਦਾ ਰਸਤਾ ਗਲਤ ਹੈ। ਦੂਜੇ ਪਾਸੇ ਇੱਕ ਜੇ ਨਾਲ ਦੀ ਨਾਲ ਗੱਲ ਕਰੀਏ, ਰਿਫਿਊਜੀ ਸ਼ਬਦ ਆਪਾਂ ਕਹਿ ਸਕਦੇ ਹਾਂ ਵੀ ਉੱਥੇ ਲਾ ਕੇ ਲੋਕਾਂ ਨੂੰ ਲੱਗਦਾ ਕਿ ਅਸੀਂ ਰਿਫਿਊਜੀ ਕੇਸ ਲਾਵਾਂਗੇ ਤੇ ਅਸੀਂ ਪੱਕੇ ਹੋ ਜਾਵਾਂਗੇ, ਸਾਡਾ ਸਾਰਾ ਕੁਝ ਪੱਕਾ ਹੋ ਜਾਊਗਾ। ਇਹ ਰਸਤਾ ਅ, ਉਹ- ਉਹ- ਉਸੇ ਕਾਰਨ ਕਰਕੇ ਬ- ਲੱਗਦਾ ਵੀ ਲੋਕੀ ਜ਼ਿਆਦਾ ਸੌਖਾ ਸਮਝ ਲੈਂਦੇ ਨੇ ਵੀ ਉੱਥੇ ਜ- ਆਮ ਹੀ ਵੇਖਿਆ ਕਿ ਕੈਨੇਡਾ ਵਿੱਚ ਵੇਖਿਆ ਗਿਆ, ਏਅਰਪੋਰਟ ਦੇ ਉੱਤੇ ਰਿਫਿਊਜੀ ਲਾਉਂਦੇ ਸੀਗੇ ਤੇ ਇੱਧਰ ਵੀ ਰਿਫਿਊਜੀ ਲਾਉਂਦੇ ਲੋਕ USA 'ਚ।
ਰਿਫਿਊਜੀ ਨੂੰ ਨਾ ਹੁਣ ਤੱਕ ਲੋਕ ਇਹ ਸਮਝਦੇ ਸੀ ਬੜਾ ਸੌਖਾ ਤਰੀਕਾ ਹੈਗਾ ਕਿਸੇ ਵੀ ਮੁਲਕ ਦੇ ਵਿੱਚ ਪੱਕੇ ਹੋਣਾ, ਔਰ ਬਹੁਤ ਲੰਮੇ ਟਾਈਮ ਤੋਂ ਇਹ ਕਿਤੇ ਨਾ ਕਿਤੇ ਸਕਸੈਸ ਵੀ ਹੁੰਦੇ ਰਹੇ ਆ ਲੋਕ।
ਹੂੰ
ਬਟ ਹੁਣ ਜਿਹੜਾ ਸਾਡਾ ਮੁਲਕ ਹੈਗਾ ਨਾ, ਹਿੰਦੁਸਤਾਨ ਜਿਹੜਾ ਮੁਲਕ ਹੈਗਾ, ਉਹ ਕਿਤੇ ਨਾ ਕਿਤੇ ਸੇਫੈਸਟ ਕੰਟਰੀ ਦੇ ਵਿੱਚ ਹੈਗਾ। ਇੱਥੇ ਕੋਈ ਵੀ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਦੇਖਣ ਨੂੰ ਮਿਲ ਰਿਹਾ ਕਿ ਜਿਹਦੇ ਕਰਕੇ ਅਸੀਂ ਉੱਥੇ ਜਾ ਕੇ ਰਿਫਿਊਜੀ ਦੇ ਵਿੱਚ ਆਪਣਾ ਕੇਸ ਸਕਸੈਸ ਕਰ ਲਈਏ। ਔਰ ਜ਼ਿਆਦਾਤਰ ਜਿਹੜੇ ਇਹ ਲੋਕ ਹੁਣ ਵਾਪਸ ਆ ਰਹੇ ਨਾ, ਇਹ ਆ ਵੀ ਬਾਰਡਰ ਤੋਂ ਹੀ ਰਹੇ ਆ, ਕੈਂਪਾਂ ਤੋਂ ਹੀ ਵਾਪਸ ਆ ਰਹੇ ਆ। ਅਜੇ ਤੱਕ ਕੋਈ ਵੀ ਬੰਦਾ ਇਦਾਂ ਦਾ ਨਹੀਂ ਆਇਆ ਜਿਹੜਾ ਉੱਥੇ ਦੋ ਚਾਰ ਸਾਲ ਤੋਂ ਕੰਮ ਕਰ ਰਿਹਾ ਹੋਵੇ, ਉਹਨੂੰ ਉਹਨਾਂ ਨੇ ਵਾਪਸ ਕਰਤਾ ਹੋਵੇ। ਇਸ ਤੋਂ ਬਾਅਦ ਹੋ ਸਕਦਾ ਉਹਨਾਂ ਦੀ ਵੀ ਵਾਰੀ ਆ ਜੇ। ਇਹ ਜਿਹੜੀ ਚੀਜ਼ ਹੈਗੀ ਹੈ ਨਾ ਰਿਫਿਊਜੀ, ਕਿਤੇ ਨਾ ਕਿਤੇ ਇਹਨੂੰ ਪੋਜ਼ਿਟਿਵ ਲੈਂਦੇ ਸੀ ਲੋਕ ਕਿ ਰਿਫਿਊਜੀ ਤੋਂ ਬਾਅਦ ਸ਼ਾਇਦ ਸਾਨੂੰ ਓਪਨ ਵਰਕ ਪਰਮਿਟ ਮਿਲ ਜਾਊਗਾ, ਸਾਡਾ ਕੇਸ ਚੱਲ ਪਊਗਾ, ਕੁਝ ਟਾਈਮ ਦੇ ਬਾਅਦ ਅਸੀਂ ਉੱਥੇ ਜਾ ਕੇ ਸਰਵਾਈਵ ਕਰ ਲਾਂਗੇ ਵਧੀਆ ਤਰੀਕੇ ਨਾਲ। ਬਟ ਹੁਣ ਰਿਕੁਐਸਟ ਲੋਕਾਂ ਨੂੰ ਇਹ ਹੈਗੀ ਵੀ ਕਿਸੇ ਵੀ ਮੁਲਕ ਦੇ ਵਿੱਚ ਜੇ ਤੁਸੀਂ ਜਾਣਾ, ਤੁਹਾਡੇ ਨਾਲ ਜੇ ਵਾਕਈ ਕੋਈ ਹੈਪਨ ਹੋਇਆ ਤਾਂ ਉਹਨੂੰ ਤੁਸੀਂ ਪੇਸ਼ ਕਰੋ। ਜੇ ਤੁਹਾਡੇ ਨਾਲ ਕੁਝ ਨਹੀਂ ਹੋਇਆ, ਉਹ ਬੜੇ ਮਤਲਬ ਐਜੂਕੇਟਡ ਲੋਕ ਹੈਗੇ ਜਿਨ੍ਹਾਂ ਨੇ ਤੁਹਾਨੂੰ ਜੱਜ ਕਰਨਾ ਕਿ ਤੁਸੀਂ ਵਾਕਈ ਕਿਸੇ ਪ੍ਰੋਬਲਮ ਚੋਂ ਆਏ ਆ ਜਾਂ ਤੁਸੀਂ ਇਹ ਪ੍ਰੋਬਲਮ ਨੂੰ ਸਿਰਫ ਬਣਾ ਕੇ ਦੱਸ ਰਹੇ ਹੋ। ਇਹ ਜਿਹੜੇ ਲੋਕ ਵਾਪਸ ਆਏ ਨਾ, ਹੁਣ ਇਸੇ ਚੀਜ਼ 'ਚ ਹੀ ਆਏ ਆ ਕਿਉਂਕਿ ਉਹ ਉੱਥੇ ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਜਸਟੀਫਾਈ ਨਹੀਂ ਕਰ ਪਾਏ ਕਿ ਇੰਡੀਆ ਦੇ ਵਿੱਚ ਸਾਨੂੰ ਆਹ ਪ੍ਰੋਬਲਮ ਹੈਗੀ।
ਪ੍ਰੋਬਲਮ ਹੈਗੀ ਆ। ਇੱਕ ਇਹਦੇ ਵਿੱਚ ਸਵਾਲ ਖੜਾ ਹੋ ਰਿਹਾ ਸੀ ਕਿ ਹੱਥ ਕੜੀਆਂ ਲਾ ਕੇ ਲੈ ਕੇ ਆਏ ਗਏ ਨੇ ਤੇ ਕਿਉਂਕਿ ਸਪੈਸ਼ਲ ਪਲੇਨ ਜਿਹੜਾ ਭੇਜਿਆ ਗਿਆ ਸੀਗਾ ਇੱਥੇ, ਤੇ ਇਹ ਸਵਾਲ ਵੀ ਬੜੇ ਉੱਠ ਰਹੇ ਨੇ ਕਿ ਹੱਥ ਕੜੀਆਂ ਲਾਈਆਂ ਗਈਆਂ, ਕੀ ਕਾਰਨ ਲੱਗਦਾ ਵੀ ਕਾਰਨ ਕੀ ਹੋ ਸਕਦਾ? ਕਿਉਂਕਿ ਤੁਸੀਂ ਕਾਫੀ ਲੰਮੇ ਸਮੇਂ ਤੋਂ ਇਮੀਗ੍ਰੇਸ਼ਨ ਨਾਲ ਜੁੜੇ ਹੋਏ ਹੋ, ਹਰ ਇੱਕ ਲਾਅ ਬਾਰੇ ਤੁਹਾਨੂੰ ਪਤਾ ਹੁੰਦਾ।
ਦੇਖੋ, ਜਿਹੜੇ ਲੋਕ ਵਾਪਸ ਆਏ ਆ ਉਹਨਾਂ ਨੂੰ ਅਸੀਂ ਦਿਲੋਂ ਹਮਦਰਦੀ ਦਿਖਾਉਣੇ ਆ ਕਿ ਸਾਡੇ ਲਈ ਉਹ ਸਾਡੇ ਆਪਣੇ ਹੈਗੇ ਆ। ਉਹਦੇ 'ਚ ਸਾਡਾ ਕੋਈ ਆਪਣਾ ਭੈਣ ਭਰਾ ਵੀ ਹੋ ਸਕਦਾ ਸੀ, ਸਾਡਾ ਕੋਈ ਆਪਣਾ ਰਿਸ਼ਤੇਦਾਰ ਵੀ ਹੋ ਸਕਦਾ ਸੀ। ਉਹਨਾਂ ਦੀ ਫੁੱਲ ਰਿਸਪੈਕਟ ਹੈਗੀ ਆ। ਕਿਤੇ ਨਾ ਕਿਤੇ ਇਸ ਮੁੱਦੇ ਨੂੰ ਨਾ ਹੱਥ ਕੜੀਆਂ ਵਾਲੇ ਨੂੰ ਬਹੁਤ ਉੱਪਰ ਕਰਕੇ ਦਿਖਾਇਆ ਜਾ ਰਿਹਾ, ਬਟ ਕੀ ਤੁਸੀਂ ਸੋਚੋਗੇ ਕਿ ਇੱਕ ਫਲਾਈਟ ਆ, ਹਵਾ ਦੇ ਵਿੱਚ ਉੱਡ ਰਹੀ ਆ, ਇੱਕ ਸੌ ਚਾਰ ਬੰਦੇ ਉਹਦੇ ਵਿੱਚ ਹੈਗੇ, ਉਹ ਜਿਨ੍ਹਾਂ ਨੂੰ ਬਾਰਡਰ ਤੋਂ ਫੜਿਆ ਗਿਆ, ਔਰ ਉਹਨਾਂ ਦੀ ਕੋਈ ਵੀ ਇਹ ਹਿਸਟਰੀ ਨਹੀਂ ਪਤਾ ਕਿ ਉਹ ਕ੍ਰਿਮੀਨਲ ਹਿਸਟਰੀ ਨਾਲ ਰਿਲੇਟਡ ਸੀ, ਉਹਨਾਂ ਨੇ ਇੰਡੀਆ 'ਚ ਕੀ ਕੀਤਾ ਸੀ।
ਹੂੰ
ਕੋਈ ਬੰਦਾ ਦੁਬਈ ਤੋਂ ਗਿਆ ਸੀ, ਕੋਈ ਬੰਦਾ ਯੂਰਪ ਤੋਂ ਗਿਆ ਸੀਗਾ। ਜੇ ਉਹ ਫਲਾਈਟ ਦੇ ਵਿੱਚ ਕਿੰਨੀ ਆਰਮੀ ਹੋਊਗੀ ਇੱਕ ਸੌ ਚਾਰ ਬੰਦਿਆਂ ਨਾਲ? ਦਸ ਬੰਦੇ ਆਰਮੀ ਦੇ ਹੋਣਗੇ, ਚਾਰ ਹੋਣਗੇ, ਮੰਨ ਕੇ ਚੱਲੋ ਵੀਹ ਵੀ ਹੋਣਗੇ।
ਹੂੰ
ਕੋਈ ਵੀ ਕਿਸੇ ਤਰੀਕੇ ਦਾ ਰਸਤੇ 'ਚ ਆ ਕੇ ਕਿਸੇ ਦਾ ਦਿਮਾਗ ਖਰਾਬ ਹੋ ਜਾਂਦਾ, ਕਿਸੇ ਵੀ ਤਰੀਕੇ ਦਾ ਫਲਾਈਟ ਦੇ ਵਿੱਚ ਕੋਈ ਹੈਪਨ ਹੋ ਜਾਂਦਾ, ਫਿਰ ਲੋਕਾਂ ਨੇ ਇਹ ਕਹਿਣਾ ਸੀ ਕਿ ਇਹ ਲੋਕਾਂ ਨੂੰ ਵਧੀਆ ਤਰੀਕੇ ਨਾਲ ਉੱਥੋਂ ਲਿਆਇਆ ਜਾਂਦਾ ਕਿ ਜਿਸ ਤਰੀਕੇ ਨਾਲ ਇਹ ਹੈਪਨ ਨਾ ਹੁੰਦਾ।
ਹੂੰ ਹੂੰ
ਉਹਦੇ ਵਿੱਚ ਜੇ ਇੱਕ, ਦੋ, ਚਾਰ ਬੰਦੇ ਵੀ ਗਲਤ ਹੁੰਦੇ ਫਲਾਈਟ ਦੇ ਵਿੱਚ, ਕਿਸੇ ਵੀ ਤਰੀਕੇ ਦਾ ਹੈਪਨ ਹੋ ਜਾਂਦਾ ਫਲਾਈਟ ਦੇ ਵਿੱਚ ਔਰ ਸਾਰੀ ਦੀ ਸਾਰੀ ਫਲਾਈਟ ਹੀ ਜੇ ਕਿਤੇ ਨਾ ਕਿਤੇ ਕ੍ਰੈਸ਼ ਹੋ ਜਾਂਦੀ।
ਹੂੰ
ਯੂ ਐਸ ਏ ਆਰਮੀ ਬਹੁਤ ਹੀ ਉੱਪਰਲੇ ਲੈਵਲ ਦੀ ਆਰਮੀ ਆ, ਜਿਨ੍ਹਾਂ ਨੂੰ ਪਤਾ ਕਿ ਕਿਸੇ ਵੀ ਤਰੀਕੇ ਦਾ ਡਿਪਰੈਸ਼ਨ ਹੋ ਸਕਦਾ ਬੰਦੇ ਨੂੰ ਵੀ ਅਸੀਂ ਚਾਲੀ ਲੱਖ ਰੁਪਇਆ ਲਾ ਕੇ ਯੂ ਐਸ ਏ ਗਏ ਸੀ, ਅੱਜ ਸਾਨੂੰ ਪੰਦਰਾਂ ਦਿਨਾਂ ਬਾਅਦ, ਵੀਹ ਦਿਨਾਂ ਬਾਅਦ ਇੰਡੀਆ ਭੇਜ ਰਹੇ ਆ।
ਹੂੰ
ਕਿਸੇ ਵੀ ਤਰੀਕੇ ਦਾ ਹੈਪਨ ਹੋ ਜਾਂਦਾ, ਉਹ ਹੈਪਨ ਨੂੰ ਕਿਤੇ ਨਾ ਕਿਤੇ ਕਵਰ ਕਰਨ ਲਈ ਉਹਨਾਂ ਨੂੰ ਇਹ ਚੀਜ਼ਾਂ ਕਰਨੀਆਂ ਪੈਣੀਆਂ ਸੀ। ਇਹਦੇ ਵਿੱਚ ਫੇਲੀਅਰ ਹੈਗਾ ਕਿਤੇ ਨਾ ਕਿਤੇ ਸਾਡੀ ਗੌਰਮੈਂਟ ਦਾ, ਜਿਹੜੀ ਗੌਰਮੈਂਟ ਨੂੰ ਜਦੋਂ ਨਿਊਜ਼ ਮਿਲੀ ਕਿ ਉਹ ਫਲਾਈਟ ਭੇਜ ਰਹੇ, ਉਹ ਆਪਣੀ ਫਲਾਈਟ ਇੱਥੋਂ ਭੇਜਦੇ, ਆਪਣੀ ਫਲਾਈਟ ਦੇ ਵਿੱਚ ਆਪਣੀ ਆਰਮੀ ਭੇਜਦੇ।
ਹੂੰ ਹੂੰ
ਜਿਸ ਤਰੀਕੇ ਨਾਲ ਅਸੀਂ ਸਰਜੀਕਲ ਸਟ੍ਰਾਈਕ ਸੁਣਿਆ ਪਾਕਿਸਤਾਨ 'ਤੇ, ਤਾਂ ਅਸੀਂ ਕਰ ਲਿਆ ਸਰਜੀਕਲ ਸਟ੍ਰਾਈਕ, ਪਰ ਕਿਤੇ ਨਾ ਕਿਤੇ ਅਸੀਂ ਯੂ ਐਸ ਏ ਨਾਲ ਸਰਜੀਕਲ ਸਟ੍ਰਾਈਕ ਦੇ ਰਿਲੇਟਡ ਕੋਈ ਗੱਲ ਨਹੀਂ ਕੀਤੀ ਵੀ ਸਾਡੇ ਨਾਗਰਿਕ ਹੈ ਇਹ ਇੱਕ ਸੌ ਚਾਰ ਇੱਥੋਂ ਦੇ ਹੀ ਜੰਮੇ ਪਲੇ ਹੈਗੇ ਆ, ਉਹਨਾਂ ਨੂੰ ਅਸੀਂ ਬੜੀ ਰਿਸਪੈਕਟ ਨਾਲ ਉੱਥੋਂ ਪਿਕ ਕਰ ਲਾਂਗੇ, ਠੀਕ ਹੈ।
ਹੂੰ ਬਿਲਕੁਲ ਬਿਲਕੁਲ। ਹੂੰ
ਅਤੇ ਇਹ ਤਾਂ ਗੱਲ ਬਣਦੀ ਸੀ। ਹੁਣ ਜਦੋਂ ਇਹ ਉਸ ਟਾਈਮ 'ਤੇ ਮੈਨੂੰ ਲੱਗਦਾ ਸਾਰੀਆਂ ਗੌਰਮੈਂਟ ਨੂੰ ਹੀ ਪਤਾ ਹੋਣਾ ਵੀ ਜਦੋਂ ਉੱਥੋਂ ਭੇਜਣ ਲੱਗੇ ਸੀ, ਉਦੋਂ ਇਹ ਮੁੱਦਾ ਉਠਾਇਆ ਜਾਂਦਾ, ਜਿੱਥੇ ਵੀ ਉਠਾਇਆ ਜਾਂਦਾ, ਵੀ ਅਸੀਂ ਆਪਣੇ ਨਾਗਰਿਕ ਨੂੰ ਬੜੀ ਰਿਸਪੈਕਟ ਨਾਲ ਆਪਦੇ ਮੁਲਕ ਦੇ ਵਿੱਚ ਐਂਟਰ ਕਰਾਵਾਂਗੇ, ਫਿਰ ਤਾਂ ਇਹ ਹੋ ਸਕਦਾ ਸੀ।
ਹੂੰ
ਹੁਣ ਇਹ ਹੱਥ ਘੜੀਆਂ ਜਾਂ ਕਿਸੇ ਵੀ ਤਰੀਕੇ ਨਾਲ ਆਏ ਆ ਜਾਂ ਜਿੱਦਾਂ ਵੀ ਉਹ ਲੋਕ ਆਏ ਆ, ਹਮਦਰਦੀ ਉਹਨਾਂ ਨਾਲ ਸਾਰਿਆਂ ਨੂੰ ਆ, ਬਟ ਕਿਤੇ ਨਾ ਕਿਤੇ ਉਹਨੂੰ ਚੋਣ ਮੁੱਦਾ, ਕਿਤੇ ਨਾ ਕਿਤੇ ਉਹਨੂੰ ਪੋਲੀਟੀਕਲ ਮੁੱਦਾ ਨਾ ਬਣਾਇਆ ਜਾਵੇ। ਹੁਣ ਹੁਣ ਤਾਂ ਉਹ ਆ ਗਏ, ਹੁਣ ਤਾਂ ਗੌਰਮੈਂਟ ਨੂੰ ਇਹ ਸੋਚਣਾ ਚਾਹੀਦਾ, ਜਿਹੜੇ ਲੋਕ ਹੁਣ ਨਿਊਜ਼ ਦੇ ਰਹੇ ਜਾਂ ਚੈਨਲਾਂ ਦੇ ਵਿੱਚ ਆ ਕੇ ਬੋਲ ਰਹੇ ਆ, ਉਹ ਕਹਿਣ ਵੀ ਜਿਹੜਾ ਬੰਦਾ ਨਹੀਂ ਇੱਥੇ ਸਰਵਾਈਵ ਕਰ ਰਿਹਾ, ਉਹਨੂੰ ਅਸੀਂ ਕੋਈ ਜੋਬ ਦੇਵਾਂਗੇ ਉਹਦੀ ਕਾਬਲੀਅਤ।
ਹੂੰ ਦੇਵਾਂਗੇ, ਬਿਲਕੁਲ ਸਹੀ।
ਹੁਣ ਦੇ ਦੇਣ ਉਹਨਾਂ ਨੂੰ ਜੋਬ, ਹੁਣ ਉਹਨਾਂ ਨੂੰ ਜੋਬ ਦੇ ਦੇਣ, ਉਹਨਾਂ ਨੂੰ ਪੈਸਾ ਦੇ ਦੇਣ, ਉਹਨਾਂ ਨੂੰ ਬਿਜ਼ਨਸ ਕਰਨ ਦੇ ਲਈ, ਉਹਨਾਂ ਨੂੰ ਸਰਵਾਈਵ ਕਰਨ ਦੇ ਲਈ ਕੁਝ ਸਹੂਲਤਾਂ ਦੇ ਦੇਣ। ਹੁਣ ਉਹਨਾਂ ਨੂੰ ਦੱਸਣ ਵੀ ਤੁਸੀਂ ਤੁਹਾਡੇ ਮੁਲਕ ਦੇ ਵਿੱਚ ਸੇਫ ਹੋ। ਉਹਨਾਂ ਨੂੰ ਇਹ ਅਹਿਸਾਸ ਕਰਾਉਣਾ ਚਾਹੀਦਾ, ਹਾਲਾਂਕਿ ਉਹਨਾਂ ਨੂੰ ਇਹ ਅਹਿਸਾਸ ਨਹੀਂ ਕਰਾਉਣਾ ਚਾਹੀਦਾ ਕਿ ਤੁਹਾਡੇ ਨਾਲ ਬਹੁਤ ਮਾੜਾ ਹੈਪਨ ਹੋਇਆ ਇਹ।
ਹਾਂ ਸਿਮਰਨ ਜੀ, ਆਪਾਂ ਆਲ ਓਵਰ ਇਸ ਚੀਜ਼ ਦੀ ਗੱਲ ਕਰੀਏ, ਪਿਛਲੇ ਸਮੇਂ ਦੇ ਵਿੱਚ ਜਿਵੇਂ ਕਾਨੂੰਨ ਕੈਨੇਡਾ ਵੱਲੋਂ ਚੇਂਜ ਕੀਤੇ ਗਏ ਸੀਗੇ, ਕਾਫੀ ਇੰਡਸਟਰੀ ਤੇ ਤੁਹਾਡੀ ਤੇ ਇੱਕ ਫਰਕ ਪਿਆ ਸੀਗਾ। ਹੁਣ ਯੂ ਐਸ ਏ ਵੱਲੋਂ ਜੋ ਇਹ ਕਾਰਵਾਈ ਕੀਤੀ ਗਈ ਆ, ਕਿ ਇੱਕਦਮ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹਾ ਜਿਹਾ ਇੰਡਸਟਰੀ ਦੇ ਵਿੱਚ, ਤੁਹਾਡੀ ਇਮੀਗ੍ਰੇਸ਼ਨ ਦੇ ਵਿੱਚ ਫਰਕ ਪਵੇਗਾ, ਲੋਕ ਇੱਕ ਵਾਰ ਜਿਹੜਾ ਡਰਨਗੇ ਕਿਤੇ ਨਾ ਕਿਤੇ ਵੀਜ਼ਾ ਲਾਉਣ ਨੂੰ?
ਦੇਖੋ ਜੀ, ਇੰਡਸਟਰੀ ਦੇ ਵਿੱਚ ਜਿਹੜਾ ਫਰਕ ਸੀਗਾ ਉਹ ਤਾਂ ਹੈਗਾ ਪਿਛਲੇ ਮੰਨ ਕੇ ਚਲੋ ਇੱਕ ਸਾਲ ਤੋਂ, ਜਦੋਂ ਤੋਂ ਕੈਨੇਡਾ ਦੀਆਂ ਕੁਛ ਨੈਗੇਟਿਵ ਨਿਊਜ਼ ਆਈਆਂ, ਯੂ ਐਸ ਏ ਨੂੰ ਲੈ ਕੇ ਇਹ ਨਿਊਜ਼ ਆਈ, ਇਹ ਜਿਹੜਾ ਮੁੱਦਾ ਹੈਗਾ, ਇਹ ਕਿਤੇ ਨਾ ਕਿਤੇ ਇਫੈਕਟ ਤਾਂ ਕਰੂਗਾ, ਬਟ ਜਿਹੜੇ ਲੋਕ ਕਾਬਲੀਅਤ ਰੱਖਦੇ ਆ ਇਸ ਬਿਜ਼ਨਸ ਦੇ ਵਿੱਚ ਕੰਮ ਕਰਨ ਦੀ, ਉਹਨਾਂ ਲਈ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ
ਆਏ ਦਿਨ ਵੀਜ਼ੇ ਆ ਰਹੇ ਆ, ਆਏ ਦਿਨ ਬੱਚੇ ਪੜ੍ਹਨ ਲਈ ਆ ਰਹੇ ਆ ਔਰ ਅੱਗੇ ਵੀ ਇੱਦਾਂ ਹੀ ਚੱਲਦਾ ਰਹਿਣਾ। ਬਟ ਸਿਰਫ ਇੰਨਾ ਹੀ ਹੈਗਾ ਕਿ ਜੇ ਤੁਸੀਂ ਇਸ ਕੰਮ ਨੂੰ ਇਮਾਨਦਾਰੀ ਨਾਲ ਕਰਦੇ ਰਹੋਗੇ, ਜ਼ਰੂਰੀ ਨਹੀਂ ਹੈਗਾ ਕਿ ਲੋਕ ਕੈਨੇਡਾ, ਯੂ ਐਸ ਏ ਜਾਂਦੇ ਸੀ, Australia, New Zealand, U K, Singapore, Cyprus, ਬਹੁਤ ਸਾਰੇ ਕੰਮ ਹੈਗੇ ਕਰਨ ਵਾਲੇ। ਜੇ ਤੁਸੀਂ ਵਧੀਆ ਤਰੀਕੇ ਨਾਲ ਕੰਮ ਕਰਦੇ ਹੋ, ਆਪਦੇ ਖਰਚੇ ਨੂੰ ਮੇਨਟੇਨ ਕਰਕੇ ਚੱਲਦੇ ਹੋ, ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਬਟ ਜਿਹੜੀਆਂ ਪ੍ਰੋਬਲਮ ਫੇਸ ਕਰ ਰਹੀ ਹੈ ਇੰਡਸਟਰੀ, ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਨਾ ਕਿਤੇ ਫਿਰ ਇਹ ਇੰਡਸਟਰੀ ਗਰੋ ਕਰੂਗੀ। ਔਰ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਬਹੁਤ ਵਧੀਆ ਤਰੀਕੇ ਹੈਗੇ ਵਿਦੇਸ਼ ਜਾਣ ਦੇ ਔਰ ਬਹੁਤ ਚੰਗੇ ਤਰੀਕੇ ਨਾਲ ਤੁਸੀਂ ਜਾ ਸਕਦੇ ਹੋ। ਜਿਹੜੇ ਤਰੀਕੇ ਨਾਲ ਤੁਸੀਂ ਜੈਨੂਅਨ ਤਰੀਕੇ ਨਾਲ ਫਲਾਈਟ 'ਤੇ ਵੀਜ਼ਾ ਲੈ ਕੇ ਜਾ ਸਕਦੇ ਹੋ, ਉਹੀ ਤਰੀਕੇ ਅਪਣਾਓ, ਤਾਂ ਫਿਰ ਕੋਈ ਦਿੱਕਤ ਨਹੀਂ ਹੈਗੀ।
ਧੰਨਵਾਦ ਸਿਮਰਨਜੀਤ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੋ ਇਹ ਸਨ ਵੀਜ਼ਾ ਮਾਹਰ ਸਿਮਰਨਜੀਤ ਸਿੰਘ ਭੁੱਲਰ ਵੀਜ਼ਾ ਵੇਵ ਤੋਂ, ਜਿਨ੍ਹਾਂ ਨੇ ਬਾਖੂਬੀ ਜਾਣਕਾਰੀ ਸਾਂਝੀ ਕੀਤੀ ਜੋ ਪਿਛਲੇ ਦਿਨੇ USA ਵੱਲੋਂ ਜਿਹੜੇ ਡਿਪੋਰਟ ਕੀਤੇ ਗਏ ਨੇ ਉਹਨਾਂ ਬਾਰੇ ਖੁੱਲ੍ਹ ਕੇ ਗੱਲਬਾਤ ਕੀਤੀ ਗਈ। ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਚਾਹੀਦਾ ਕਿ ਉਹਨਾਂ ਵੱਲ ਧਿਆਨ ਦੇਵੇ ਤਾਂ ਜੋ ਅਜਿਹਾ ਮੌਕਾ ਨਾ ਮਿਲੇ।